ਟਾਈਮ ਦਿੱਤਾ ਬੰਦਿਆਂ ਨੂੰ। ਹਾਂਜੀ
ਤਕੜਾ ਕਿਹੜਾ ਬੰਦਾ? ਤੁਸੀਂ ਆਓ
ਹਾਂਜੀ, ਇਹਨਾਂ ਨੂੰ ਚਾਰ ਵਜੇ ਦਾ ਟਾਈਮ ਦਿੱਤਾ ਜਨਾਬ।
ਉੱਪਰ ਦੀ ਜਾ ਕੇ ਦੇਖੋ ਅੰਦਰ ਅੰਦਰ ਆਪਣੇ ਉੱਪਰ ਜਾਓ ਯਾਰ, ਅੰਦਰ ਜਾਓ ਯਾਰ।
ਸੋ ਐਮਐਲਏ ਸਾਹਿਬ ਪਹੁੰਚ ਚੁੱਕੇ ਨੇ, ਦੇਖ ਰਹੇ ਹਾਂ ਕਿ ਅੰਦਰੋਂ ਉਹ ਕਿਹੜਾ ਬੰਬ ਨਿਕਲਦਾ ਜਿਹੜਾ ਸਾਨੂੰ ਦੇਖ ਕੇ ਨਹੀਂ ਖੁੱਲਿਆ ਤੇ ਹੁਣ ਖੁੱਲੇਗਾ।
ਇਹਨਾਂ ਨੂੰ ਚਾਰ ਵਜੇ ਦਾ ਟਾਈਮ ਦਿੱਤਾ।
ਸੋ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਭਾਈ ਧਿਆਨ ਨਾਲ ਜੀ, ਭਾਈ ਧਿਆਨ ਨਾਲ, ਸੱਟ ਨਾਲ ਵਾਲਿਓ ਆਰਾਮ ਨਾਲ।
ਉੱਤੀ ਰਹੇ ਉੱਤੀ ਹਾਂ ਰਾਤ
ਸੋ ਐਮਐਲਏ ਸਾਹਿਬ ਬਾਹਰ ਖੜੇ ਨੇ, ਉਹਨਾਂ ਨੂੰ ਪਤਾ ਹੈ, ਲੇਕਿਨ ਉਹ ਹਜੇ ਵੀ ਅੰਦਰੋਂ ਕਿਸੇ ਪ- ਪੱਤਰਕਾਰ ਦਾ ਫੋਨ ਸਾਨੂੰ ਕਰਵਾ ਰਹੇ ਨੇ। ਉਸ ਤੋਂ ਬਾਅਦ ਉਹ ਦੱਸ ਵੀ ਰਹੇ ਨੇ ਕਿ ਐਮਐਲਏ ਸਾਹਿਬ ਵੀ ਪਹੁੰਚ ਰਹੇ ਨੇ। ਅੰਦਰ ਬੰਦਾ, ਅੰਦਰੋਂ ਬੰਦਾ ਫੋਨ ਕਰ ਰਿਹਾ ਹੈ।
ਤਾਲਾ ਲੱਗਾ ਹੈ,
Thank you sir, thank you. ਹੈ ਇਹ ਅੰਦਰ ਬੰਦੇ ਹੈਗੇ
ਤਾਲਾ ਲੱਗਾ। ਬੰਦੇ ਬੰਦੇ ਹੈ ਅੰਦਰ, ਬੁਲਾਓ ਉਹਨਾਂ ਨੂੰ।
ਖੋਲੋ, ਬੁਲਾਓ ਜੀ, ਬਾਹਰ ਨਿਕਾਲੋ ਸਾਰੇ ਬੰਦਿਆਂ ਨੂੰ, ਬਾਹਰ ਕੱਢੋ। ਕਿੰਨੇ ਬੰਦੇ ਹੈਗੇ ਆ? ਤਾਲਾ ਖੁੱਲ ਗਿਆ।
ਐਸਾ ਕੁਛ
ਸੋ ਆਹ ਦੇਖ ਸਕਦੇ ਹੋ ਐਮਐਲਏ ਸਾਹਿਬ ਸਾਡੇ ਨਾਲ ਨੇ। ਇਸ ਟਾਈਮ ਅਸੀਂ ਜਾ ਰਹੇ ਹਾਂ ਅੰਦਰ ਪਟਵਾਰਖਾਨੇ ਦੇ। ਐਮਐਲਏ ਸਾਹਿਬ ਪਹੁੰਚੇ ਨੇ ਮੌਕੇ ਤੇ, ਲੇਕਿਨ ਜਿਹੜਾ ਹਜੇ ਵੀ ਪਟਵਾਰਖਾਨੇ ਦਾ ਗੇਟ ਉਹ ਖੋਲਿਆ ਨਹੀਂ ਜਾ ਰਿਹਾ। ਆਖਰ ਕਿਹੜੀਆਂ ਪਾਵਰਾਂ ਇਹਨਾਂ ਕੋਲ ਇਹੋ ਜਿਹੀਆਂ ਨੇ?
ਬਾਹਰ ਲੱਤ ਬਾਹਰ ਭੰਨ ਭੰਨ।
ਤੁਹਾਡੇ ਸਾਹਮਣੇ ਨੇ ਤਸਵੀਰਾਂ ਜਿਹੜੀਆਂ ਨੇ, ਐਮਐਲਏ ਸਾਹਿਬ ਪਹੁੰਚੇ ਹੋਏ ਨੇ, ਲੇਕਿਨ ਹਜੇ ਵੀ ਬੰਦਾ ਜਿਗਰਾ ਤੁਸੀਂ ਦੇਖ ਸਕਦੇ ਹੋ। ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਹਜੇ ਵੀ ਉਹ ਬੰਦੇ ਕੁੰਡਾ ਨਹੀਂ ਖੋਲ ਰਹੇ ਕਿ ਅੰਦਰ ਆਖਰ ਕਿਹੜਾ ਕਿਹੜਾ ਕ੍ਰਾਈਮ ਹੋ ਰਿਹਾ ਇਹੋ ਜਿਹਾ ਜਿਹੜਾ ਇਹ ਲੋਕ ਜਿਹੜਾ ਕੁੰਡਾ ਨਹੀਂ ਖੋਲ ਰਹੇ।
ਸਰ ਸਰਵਾਨ ਸਰ ਤੋਂ
ਭੰਨ ਲੇਕਿਨ ਲੱਤ ਲੱਤ ਬਾਹਰ ਲੱਤ।
ਸੋ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਅਸੀਂ ਪਟਵਾਰਖਾਨੇ ਦੀਆਂ ਨੇ, ਪਟਵਾਰਖਾਨੇ ਖੜੇ ਆ।
ਦੇਖੋ
ਜਿਹੜਾ ਪਟਵਾਰਖਾਨਾ ਇਹ ਸਦਰ ਪਟਵਾਰਖਾਨਾ ਹੈ, ਉਹ ਤੁਹਾਨੂੰ ਦਿਖਾਵਾਂਗੇ ਤਸਵੀਰਾਂ ਕਿ ਆਖਿਰ ਜਿਹੜਾ ਮਾਮਲਾ ਹੈ ਕਿ ਅੰਦਰੋਂ ਨਿਕਲਦਾ ਕੀ ਹੈ। ਤੁਹਾਡੇ ਸਾਹਮਣੇ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਹੈਲੋ,
ਪਿਛਲੀ ਸਾਈਡ ਤੇ ਇੱਕ ਜਾਲੀ ਹੈ, ਸ਼ਾਇਦ ਉਧਰੋਂ ਜਾਲੀ ਤੋੜ ਕੇ ਨਾ ਬੰਦੇ ਨੇ ਦੇ ਪਹੁੰਚਣ ਤੋਂ ਬਾਅਦ ਜਿਹੜਾ ਕੁੰਡਾ ਨਹੀਂ ਖੋਲਿਆ ਜਾ ਰਿਹਾ। ਆਖਰ ਕਿਹੜੀ ਐਡੀ ਪਾਵਰ ਜਿਹੜੀ ਅੰਦਰ ਬੈਠੀ ਹੈ, ਕਿਹੜੀ ਪਾਵਰ ਜਿਹੜੀ ਇਹ ਕੰਮ ਕਰ ਰਹੀ ਹੈ, ਲੇਕਿਨ ਇਹ ਜਿਹੜੇ ਲੋਕ ਨੇ ਇਹ ਦਰਵਾਜ਼ਾ ਨਹੀਂ ਖੋਲ ਰਹੇ ਨੇ।
ਬੋਲ ਉਧਰੋਂ ਲੇਡੀ ਸਰ, ਉਹ ਲੇਡੀ ਹੈ ਜੀ ਇੱਧਰ ਦੇਖੋ, ਦੋ ਮਿੰਟ ਸਾਈਡ ਤੇ ਇੱਧਰ ਲੇਡੀ ਹੈ, ਲੇਡੀ ਹੈ ਸਰ।
ਪਰਲੀ ਸਾਈਡ ਤੋਂ ਵੀ ਪਤੀ ਦੀ ਜੁਆਇੰਟ ਕਰਨਾ ਨਾਲ ਮਕਾਨ ਜਿਹੜਾ ਇਹ ਤੁਸੀਂ ਬਾਹਰ ਖੜੇ ਭਾਜੀ। ਆ ਤੁਹਾਡੇ ਇੱਧਰ ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਪਟਵਾਰ ਪਟਵਾਰਖਾਨੇ ਦੀਆਂ। ਅੰਦਰ ਕੋਈ ਗਾਰਡ ਨਹੀਂ ਸੀਗਾ, ਅੰਦਰ ਕੋਈ ਬੰਦਾ ਨਹੀਂ ਹੈ, ਲੇਕਿਨ ਹਾਲੇ ਜਿਹੜਾ ਦਰਵਾਜ਼ਾ ਅੰਦਰੋਂ ਲੱਗਿਆ ਹੈ। ਇਹ ਤਸਵੀਰਾਂ ਨੇ ਪੀਰੂ ਬੰਦੇ ਪਟਵਾਰਖਾਨੇ ਦੇ। ਐਮਐਲਏ ਸਾਹਿਬ ਵੀ ਪਹੁੰਚ ਚੁੱਕੇ ਨੇ। ਆਖਰ ਦੇਖ ਲਓ ਇਹਨਾਂ ਬੰਦੇ ਕੋਲ ਪਾਵਰਾਂ ਦੇਖੋ ਅਗਰ ਸਰਕਾਰੀ। ਸਰ, ਕੀ ਕੀ ਮਿਲਿਆ ਸਰ ਤੁਹਾਨੂੰ ਸਾਡੇ ਇੱਥੇ ਆਉਣ ਤੋਂ ਬਾਅਦ?
ਪਹਿਲਾਂ ਇੱਕ ਮਿੰਟ ਯਾਰ, ਬ- ਮੈਂ ਪਹਿਲਾਂ ਜਦ ਤੱਕ ਆਪਾਂ ਨੂੰ ਅੰਦਰ ਕੋਈ ਦਾ ਸੀਨ ਨਹੀਂ ਪਤਾ, ਆਪਾਂ ਉਨੀ ਦੇਰ ਕੋਈ ਕਮੈਂਟ ਨਹੀਂ ਕਰ ਸਕਦੇ।
ਹੂੰ ਜੀ
ਮੈਨੂੰ ਮਾੜੇ ਅੰਦਰ ਮਾਹੌਲ ਦੇਖਣ ਦਿਓ ਕੀ ਹੈ।
ਜੀ।
ਤੇ ਯਾਰ ਇੱਕ ਮਿੰਟ ਏਦਾਂ ਕਰੋ, ਆਪਣੇ ਆ ਆ ਖੋਲ ਕੇ ਨਾ ਉੱਪਰੋਂ ਇਹਦਾ ਝਾਤੀ ਮਾਰੋ ਕਿ ਕੀ ਥੱਲੇ।
ਇਹ ਬੰਦਿਆਂ ਨੂੰ ਸਰ ਚਾਰ ਵਜੇ ਦਾ ਟਾਈਮ ਦਿੱਤਾ ਗਿਆ ਭਾਜੀ। ਹਾਂਜੀ ਕਰਮਵੀਰ ਜੀ, ਇਹਨਾਂ ਨੂੰ ਚਾਰ ਵਜੇ ਦਾ ਟਾਈਮ ਦਿੱਤਾ ਗਿਆ ਇਹਨਾਂ ਦੇ ਬੰਦਿਆਂ ਨੂੰ।
ਐ ਇਹਨੂੰ ਛੋਟੇ ਨੂੰ ਗੋ- ਗੋਦੀ ਚੱਕ ਕੇ ਨਾ ਯਾਰ ਦੇਖੋ ਅੰਦਰ ਕਾਕਾ ਕੀ ਹੈ।
ਤੁਹਾਨੂੰ ਤੁਹਾਨੂੰ ਭਾਈ ਕਿੰਨੇ ਦਾ ਟਾਈਮ ਦਿੱਤਾ ਗਿਆ ਸੀ? ਇੱਧਰ ਆਓ।
ਮੈਂ ਤਾਂ ਚਾਰ ਵਜੇ ਗਿਆ।
ਚਾਰ ਵਜੇ ਫਿਰ ਉਹ ਅੰਦਰੋਂ ਤਾਲਾ ਲੱਗਿਆ, ਕੁੰਡਾ ਲੱਗਿਆ
ਆ ਲੋ, ਆ ਕੁੰਡੀ ਲੋ, ਹਲੋ।
ਸਵੇਰੇ ਆਏ ਸੀ ਤੁਸੀਂ?
ਹਾਂ,
ਸਵੇਰੇ ਆਇਆ ਸੀਗਾ, ਸਵੇਰੇ ਖੁੱਲਾ ਸੀਗਾ।
ਹਾਂ, ਕਿੰਨੇ ਵਜੇ ਖੁੱਲਾ ਸੀਗਾ?
ਸਵੇਰੇ ਸਾਢੇ ਦਸ ਵਜੇ ਦਾ ਟਾਈਮ, ਸਾਢੇ ਦਸ ਆਇਆ ਮੈਂ, ਖੁੱਲਾ ਸੀਗਾ।
ਤੇ ਆ ਜਾਲੀ ਬਹੁਤ ਤਗੜੀ ਆ।
ਆ ਕੁੰਡੀ ਕੱਢ ਦੇ, ਆ ਕੁੰਡੀ
ਸਾਢੇ ਦਸ ਵਜੇ ਖੁੱਲਾ ਸੀ।
ਕਿਹੜੇ ਲੱਗੀ ਸੀ?
ਅਲੀ
ਜਿਹੜਾ ਹੁਣ ਹੋਇਆ ਹੈ।
ਹਾਂ ਚੱਲ ਆ ਬੇਟਾ ਉਰੇ ਆ ਜਾ, ਇਹਨੂੰ ਚੱਕਿਓ ਜਰਾ, ਤਾਂ ਚੱਕ ਕੇ ਦੇਖੋ ਕੀ ਹੈ।
ਨਾਲ ਦੇ ਗੁਆਂਢੀਆਂ ਨਾਲ ਸਾਡੀ ਗੱਲਬਾਤ ਹੋਈ, ਉਹਨੂੰ ਦੱਸਿਆ ਕਿ ਅੰਦਰ ਪੰਜ ਛੇ ਪੰਜ ਤੋਂ ਲੈ ਕੇ ਛੇ ਬੰਦੇ ਹੈਗੇ ਆ। ਹੁਣ ਇਹ ਹੈਗੇ ਜਾਂ ਨਹੀਂ ਹੈਗੇ ਤਾਂ ਦਰਵਾਜ਼ਾ ਖੁੱਲ੍ਹਣ ਤੋਂ ਬਾਅਦ ਹੀ ਪਤਾ ਲੱਗੇਗਾ।
ਆਪੋ ਕਿੱਥੇ ਪੈਰ ਰੱਖ ਮੋਢੇ ਤੇ।
ਉਹ ਅੰਦਰ ਹੀ ਹੈ ਜੀ, ਉਹ ਬੰਦੇ ਜਿਹੜੇ ਨੇ ਉਹ ਅੰਦਰ ਹੀ ਲੱਗ ਰਹੇ ਨੇ, ਬਾਕੀ ਦੇਖਦੇ ਆ ਅੰਦਰ ਬੈਠੇ ਹੀ ਅੰਦਰ। ਕੀ ਕਿਹਾ ਉਹਨੇ?
ਬੋਲੇ ਨਹੀਂ ਕੁਛ ਨਹੀਂ।
ਕੋਈ ਨਹੀਂ ਬੋਲਿਆ ਜੀ। ਭਾਜੀ ਫਿਰ ਇੱਥੋਂ ਦਾ ਕੁੰਡਾ ਖੁੱਲ੍ਹਾ ਹੈ ਨਾ, ਬੰਦ ਤਾਂ ਯਾਨੀ ਇਹ ਆਪਣੇ ਆਪ ਹੀ ਮਤਲਬ।
ਆ ਜੇ ਚੈੱਕ ਕਰੋ ਜੀ ਐਸਐਚਓ ਸਾਹਿਬ, ਜੇਬਾਂ ਚੈੱਕ ਕਰੋ ਜਰਾ, ਚੈੱਕ ਕਰੋ।
ਆ ਪੈਸੇ ਨਿਕਲੇ ਨੇ,
ਹਾਂ, ਆ ਦੇਖੋ
ਗੱਡੀ ਦੀਆਂ ਚਾਬੀ ਹੈ, ਪੈਸੇ ਹੈ।
ਕਿੰਨੇ ਪੈਸੇ ਗਿਣਿਓ ਜੀ,
ਕਿੰਨੇ ਪੈਸੇ ਆ?
ਆ ਗਏ ਹੋ ਜੀ।
ਆ ਗਿਣਿਓ ਕਿੰਨੇ ਪੈਸੇ ਆ। ਆ ਫੜ ਕੇ ਰੱਖੋ।
ਕੁਛ ਬੰਦਿਆਂ ਕਰਕੇ ਸਾਰੇ ਬਦਨਾਮ ਹੋ ਜਾਂਦੇ ਆ।
ਇੱਕ ਵਾਰ ਤੋਂ ਉੱਥੇ ਉੱਥੇ ਉਹ ਦਲਾਲ ਕਰਦੇ ਆ, ਉਹ ਦਲਾਲ ਨਾਲ
ਆ ਯਾਰ
ਮੈਨੂੰ ਬਹੁਤ ਫੋਨ ਆਏ ਉਹਨਾਂ ਦੇ, ਵੀਹ ਵੀਹ ਹਜ਼ਾਰ ਨੇ ਇਹਦੇ ਨਾਲ ਕੋਈ ਕੈਸ਼ ਬਰਾਮਦ ਹੋਏ ਨੇ।
ਹੈ ਤੇਰੇ ਕੋਲ ਤੇਰੀ ਤਨਖਾਹ ਕਿੰਨੀ ਆ ਓਏ? ਤਨਖਾਹ ਕਿੰਨੀ ਤੇਰੀ? ਤੇਰੇ ਕਿੱਥੋਂ ਆਏ? ਤੇਰੇ ਕਿੱਥੋਂ ਆਏ? ਪਿੰਡੋਂ ਨਹੀਂ ਲੈ ਕੇ ਆਉਂਦਾ ਤੂੰ। ਜਿਹਦੀ ਜੇਬ ਚ ਵੀਹ ਹਜ਼ਾਰ ਰੁਪਇਆ ਹੋਵੇ ਨਾ, ਉਹ ਪਿੰਡੋਂ ਨਹੀਂ ਆਉਂਦਾ ਹੁੰਦਾ। ਅੱਛਾ ਆ ਚੈੱਕ ਕਰਾਓ ਜੀ ਇਹਦਾ, ਹੋਰ ਵੀ ਬਾਕੀਆਂ ਦਾ ਵੀ ਚੈੱਕ ਕਰਾਓ ਇਹਨਾਂ ਦੇ,
ਬਾਕੀ ਵੀ ਚੈੱਕ ਕਰ ਲਓ ਇੱਕ ਵਾਰੀ, ਸਾਰੇ ਦੇ ਬੰਦੇ ਖੜੇ ਆ।
ਇਹਨੂੰ ਵੀ ਚੈੱਕ ਕਰੋ। ਇਹਨਾਂ ਨੇ ਲੁਕੋ ਵੀ ਦਿੱਤੇ ਹੋਣੇ ਅੰਦਰ, ਕੋਈ ਵੱਡੀ ਗੱਲ ਨਹੀਂ।
ਚਲੋ ਤੁਸੀਂ ਆਪਣੀ ਕਸਟਡੀ ਚ ਲਓ ਪਟਵਾਰਖਾਨਾ ਜਾਂ ਪਹਿਲਾਂ ਰਿਕਾਰਡ ਚੈੱਕ ਕਰੋ ਪਟਵਾਰਖਾਨਾ।
ਉਹ ਤਾਂ ਪੁਲਿਸ ਦੀ ਕਸਟਡੀ ਚੱਲਿਆ
ਆਂਦਾ ਫਰਦ ਚੜੀ ਹੋਈ ਸੀ ਮੇਰੀ।
ਹੈ। ਹਾਂ
ਕਹਿੰਦੇ ਜੀ ਸਾਡੇ ਉੱਥੇ ਕੰਪਿਊਟਰ ਵਿੱਚ ਤੇਰੀ ਜਰਮ ਨਹੀਂ ਹੈਗੀ।
ਮੈਂ ਬਹੁਤ ਇਹਨਾਂ ਨੂੰ ਰੌਲਾ ਪਾਇਆ,
ਹਾਂ
ਮੈਂ ਕਿਹਾ ਜਦ ਮੇਰੀ ਤਾਂ ਡੇਢ ਸਾਲ ਪਹਿਲਾਂ ਫਰਦ ਚੜ ਗਈ ਸੀ, ਦੋ ਸਾਲ ਪਹਿਲਾਂ
ਅੰਦਰ ਤੁਹਾਨੂੰ ਮੇਰੀ ਆਵਾਜ਼ ਨਹੀਂ ਆਉਂਦੀ ਹੋਣੀ,
ਹਾਂ
ਕਿੱਥੇ ਗਈ ਫਰਦ?
ਤੁਹਾਨੂੰ ਮੇਰੀ ਆਵਾਜ਼ ਵੀ ਬਾਹਰ ਆਉਂਦੀ।
ਹਾਂ ਹਾਂ
ਜਿਹੜਾ ਇੱਥੇ ਬੰਦਾ ਸੀ ਮਿੰਟਾ, ਉਹਨੇ ਮੇਰੇ ਤੋਂ ਉੱਨੀ ਹਜ਼ਾਰ ਰੁਪਇਆ ਲਿਆ, ਕਿਉਂਕਿ ਮੇਰੀ ਬੇਟੀ ਨੇ ਬਾਹਰ ਜਾਣਾ ਸੀਗਾ।
ਮੈਂ ਕੀ ਰੈਵਨਿਊ ਦਾ ਐਡਵੋਕੇਟ
ਮੈਂ ਉੱਨੀ ਹਜ਼ਾਰ ਰੁਪਇਆ ਦਿੱਤਾ ਤੇ ਰਾਤ ਨੂੰ ਮੈਨੂੰ ਫਰਦ ਮਿਲ ਗਈ, ਨਹੀਂ ਤਾਂ ਮੈਂ ਮਹੀਨਾ ਗੇੜੇ ਕੱਢਣ ਕੋਈ ਫਰਦ ਨਹੀਂ ਸੀ ਮਿਲਦੀ ਇਸੇ ਪਟਵਾਰਖਾਨੇ।
ਉੱਨੀ ਹਜ਼ਾਰ ਰੁਪਏ ਤੁਸੀਂ ਦਿੱਤਾ।
ਉੱਨੀ ਮੈਂ ਦਿੱਤਾ, ਮੇਰੇ ਕੋਲ ਬੋਲੋ।
ਕਿਹਨੇ ਲਿਆਉਣੀ ਯਾਰ ਸਰ ਜੀ?
ਇੱਥੇ ਮੁੰਡਾ ਸੀ ਪਰ ਮਿੰਟਾ ਮਿੰਟਾ, ਉਹਨੇ ਮੈਨੂੰ ਉੱਨੀ ਹਜ਼ਾਰ ਰੁਪਇਆ ਦਿੱਤਾ ਤਾਂ ਜਾ ਕੇ ਮੈਨੂੰ ਅੱਧੇ ਘੰਟੇ ਫਰਦ ਮਿਲ ਗਈ। ਤੇ ਇੱਕ ਮਹੀਨਾ ਪਹਿਲਾਂ ਮੈਨੂੰ ਫਰਦ ਨਹੀਂ ਸੀ ਮਿਲਦੀ, ਮੈਂ ਧੱਕੇ ਖਾ ਕੇ ਥੱਕ ਗਿਆ ਸੀ।
ਅੱਛਾ,
ਉਹ ਮੈਂ ਕਿਹਾ ਮੇਰੀ ਬੇਟੀ ਨੇ ਬਾਹਰ ਜਾਣਾ, ਫਲਾਈਟ ਹੈ, ਰੱਬ ਦੇ ਵਾਸਤੇ ਮੈਨੂੰ ਫਰਦ ਦੇ ਦੇ।
ਹਾਂ ਹਾਂ,
ਅੱਧੇ ਘੰਟੇ ਪੈਸੇ ਦਿਓ, ਉੱਨੀ ਹਜ਼ਾਰ ਹੁਣ ਮਿਲ ਜਾਂਦਾ।
ਅੱਛਾ ਜੀ।
ਤਹਿਸੀਲਦਾਰ ਦੇ ਸਾਈਨ ਵੀ ਹੋ ਗਏ ਅੱਧੇ ਘੰਟੇ 'ਚ, ਅੱਧੇ ਘੰਟੇ ਪਟਵਾਰੀ ਦੇ ਸਾਈਨ ਵੀ, ਸਾਰੇ ਸਾਈਨ ਪਤਾ ਕਿੱਥੋਂ ਹੋ ਗਏ ਅੱਧੇ ਘੰਟੇ ਅੰਦਰ ਅੰਦਰ ਉੱਨੀ ਹਜ਼ਾਰ ਰੁਪਏ ਨਾਲ।
ਇਹੋ ਜਿਹੀਆਂ ਕੰਪਲੇਂਟਾਂ ਐਮਐਲਏ ਸਾਹਿਬ ਅੱਗੇ ਵੀ ਆਉਂਦੀਆਂ।
ਮੈਂ ਗਵਾਹ ਇਸ ਗੱਲ ਇਸੇ ਪਟਵਾਰਖਾਨੇ ਦਾ।
ਕੋਈ ਗੱਲ ਨੀ। ਪਹਿਲਾਂ ਤਾਂ ਇਹ ਬੰਦੇ ਰਾਉਂਡ ਅਪ ਕਰੋ ਸਰ।
ਜਿਹੜਾ ਬੰਦਾ ਹੈ ਇਸ ਬਾਈ ਦਾ ਕੀ ਨਾਮ ਦੱਸਿਆ ਹੋਇਆ ਹੈ?
ਇੱਕ ਇੱਥੇ ਇੱਕ ਵਕੀਲ ਵੀ ਦੱਸਦਾ ਆਪਣੇ ਆਪ ਨੂੰ, ਇਹਨੂੰ ਚੈੱਕ ਕਰੋ।
ਬਾਈ ਤੁਹਾਡਾ ਕੀ ਨਾਮ ਦੱਸਿਆ ਗਿਆ ਹੈ? ਤੁਸੀਂ ਕੀ ਨਾਮ ਦੱਸਿਆ ਆਪਣਾ?
ਕੋਈ ਗੱਲ ਨੀ।
ਹਾਂਜੀ, ਰੁਪਿੰਦਰ, ਕਿੱਥੇ ਰਹਿਣ ਵਾਲੇ ਸੀਗੇ?
ਉਦੋਂ ਸਰ ਆਫਿਸ ਖੁੱਲਾ ਸੀ, ਓਪਨ ਸੀਗਾ ਸਰ ਜਦੋਂ ਮੈਂ ਐਂਟਰ ਕੀਤੀ ਹੈ।
ਕੋਈ ਗੱਲ ਨਹੀਂ ਭਾਈ ਸਾਹਿਬ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚੀਕ ਤਾਂ ਮਾਰ ਸਕਦਾ ਸੀ,
ਭਾਜੀ ਤਾਂ ਤੁਹਾਨੂੰ ਕਹਿੰਦੇ ਆ, ਭਾਜੀ ਤੁਹਾਨੂੰ ਕਹਿੰਦੇ
ਸਰ ਮੈਂ ਬਹੁਤ ਦਿਨ ਮੈਂ ਸਰ ਆਵਾਜ਼ ਆਈ ਨਹੀਂ ਜਾਣ ਦਿੱਤਾ ਸਰ।
ਚੀਕ ਤਾਂ ਮਾਰ ਸਕਦਾ। ਇੱਕ ਮਿੰਟ, ਨਹੀਂ ਨਹੀਂ ਨਹੀਂ, ਇੱਕ ਮਿੰਟ, ਇੱਕ ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ।
ਦੋ ਤੁਹਾਡਾ
ਤੈਨੂੰ ਇਹਨਾਂ ਨੇ ਕਿਡਨੈਪ ਕੀਤਾ ਹੋਇਆ ਸੀ? ਇੱਕ ਮਿੰਟ, ਤੈਨੂੰ ਕਿਡਨੈਪ ਜੇ ਤੈਨੂੰ ਨਹੀਂ
ਕਿਡਨੈਪ ਨਹੀਂ ਸਰ, ਮੈਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਪਟਵਾਰੀ ਸਾਹਿਬ ਆਣਗੇ ਉਹੀ ਖੋਲਣਗੇ। ਪਟਵਾਰੀ ਸਾਹਿਬ ਆਣਗੇ। ਜਦੋਂ ਮੈਂ ਐਂਟਰ ਕੀਤਾ ਉਦੋਂ ਆਫਿਸ ਓਪਨ ਸੀਗਾ ਸਰ।
ਨਹੀਂ ਜੇ ਤੈਨੂੰ
ਤੁਸੀਂ ਵੀ ਅੰਦਰ ਸੀਗੇ ਬਾਈ?
ਮਤਲਬ ਨਹੀਂ ਬਣਦਾ ਆ ਐਸਐਲ ਤੇ ਵੀ ਨਾਲ ਹੀ ਹੋਣਾ।
ਸਰ ਉਦੋਂ ਆਫਿਸ ਓਪਨ ਸੀ, ਮੈਂ ਤੁਹਾਨੂੰ ਸਰ ਮੇਰੇ ਤੇ
ਜਦ ਤੁਸੀਂ ਅੰਦਰ ਆਏ ਹੋ, ਉਹ ਕਿਵੇਂ ਖੁੱਲਾ ਸੀ ਫਿਰ?
ਹਾਂ,
ਜਦ ਅੰਦਰ ਆਓਗੇ ਕਿਵੇਂ ਖੁੱਲਾ ਸੀਗਾ?
ਉਹ ਖੁੱਲਾ ਸੀ ਸਰ, ਤੁਸੀਂ ਬਾਕੀ ਪੁੱਛ ਲਓ, ਮੈਂ ਇੱਦਾਂ ਤਾਂ ਆਇਆ ਨਹੀਂਗਾ।
ਇਹਨਾਂ ਦੀ ਪਟਵਾਰਖਾਨੇ ਦੀ ਇਹਨਾਂ ਦੀ ਕੁਰਸੀਆਂ ਲੱਗੀਆਂ ਸਾਰੇ ਲੱਗੀਆਂ ਕੁਝ ਪਟਵਾਰ ਖਾਨੇ ਜ਼ਰੂਰ ਲੱਗੀਆਂ, ਮੈਂ ਸਾਰੇ ਪਟਵਾਰ ਖਾਨੇ ਦੇਖਿਆ।
ਤੂੰ ਕਿੱਥੇ ਕੰਮ ਕਰਦਾ?
ਸਰ, ਫਿਰੋਜ਼ਪੁਰ ਜੀ ਆਰਕੀਟੈਕਟ ਸਾਡਾ ਆਫਿਸ ਹੈ, ਪੰਜ ਹਜ਼ਾਰ ਇੱਕ ਸਾਡਾ ਰੈਵਨਿਊ ਦਾ ਆਫਿਸ ਹੈ ਤੇ ਪੂਰੀ ਟੀਮ ਐਡਵੋਕੇਟਸ ਦੀ। ਏਦਾਂ ਕੋਈ ਮੈਂ ਡਾਕੂਮੈਂਟ ਆਫਿਸ ਖੁੱਲਾ ਹੋਇਆ ਸੀ ਤਾਂ ਹੀ ਮੈਂ ਐਂਟਰ ਕੀਤਾ ਹੈ। ਜਦੋਂ ਤੁਹਾਡਾ ਇੱਥੇ ਰੌਲਾ ਪੈਣਾ ਸ਼ੁਰੂ ਹੋਇਆ, ਮੈਂ ਇਹਨਾਂ ਨੂੰ ਕਹਿੰਦਾ ਰਿਹਾ ਅੰਦਰੋਂ ਵੀ ਦਰਵਾਜ਼ਾ ਖੋਲੋ, ਦਰਵਾਜ਼ਾ ਖੋਲੋ, ਕਹਿੰਦੇ ਨਹੀਂ, ਪਟਵਾਰੀ ਸਾਹਿਬ ਆਉਣਗੇ ਉਹੀ ਖੋਲਣਗੇ, ਪਟਵਾਰੀ ਸਾਹਿਬ ਆਉਣਗੇ ਉਹੀ ਖੋਲਣਗੇ।
ਆ ਆ ਕਿੰਨੇ ਬੰਦੇ ਨੇ ਜੀ ਇਹ? ਤਿੰਨ ਨੇ?
ਚਾਰ। ਮੈਂ
ਸਾਰੇ ਬਾਹਰ ਦੇਖ।
ਸਰ, ਮੈਂ ਕੀ ਆਵਾਜ਼ ਮੈਂ ਬਾਹਰ ਮਾਰੀ ਹੈ।
ਉੱਥੋਂ ਤੱਕ ਤਾਂ ਅੱਗੇ ਬਾਹਰ ਹੋ ਗਈ।
ਸਰ, ਮੈਂ ਇਹਨਾਂ ਨੂੰ ਕਿਹਾ, ਮੈਂ ਇਹਨਾਂ ਨੂੰ ਕਿਹਾ, ਆ ਨਹੀਂ ਦਿੱਤਾ, ਮੈਂ ਤੋਂ ਕੀ ਕਰਾਂ ਜੀ ਹੁਣ ਤੁਸੀਂ?
ਤੂੰ ਕਿਉਂ ਵਕਾਲਤ ਕਰਦਾ ਇਹਨਾਂ ਦੀ?
ਸਰ, ਮੈਂ
ਤੂੰ ਵਕਾਲਤ ਕਿਉਂ ਕਰਦਾ ਜੇ ਵਕੀਲ ਆ ਤਾਂ? ਤੂੰ ਉੱਥੇ ਜਾ ਕੇ ਬੋਲੀ, ਕੋਈ ਗੱਲ ਨਹੀਂ, ਤੇਰੇ ਬਾਰੇ ਸੁਣਾਂਗੇ।
ਸਰ, ਮੈਂ ਕਿਹਾ।
ਐਸਐਚਓ ਸਾਹਿਬ, ਚਾਰਾਂ ਨੂੰ ਕਰੋ ਅਰੈਸਟ, ਠੀਕ ਹੈ ਜੀ? ਅਰੈਸਟ ਕਰੋ ਇਹਨਾਂ ਚਾਰਾਂ ਨੂੰ ਤੇ ਪਟਵਾਰੀ ਨੂੰ ਕਰੋ ਨਾਮ ਨਾਲ ਨਾਮਜ਼ਦ। ਇਹ ਲੈ ਕੇ ਚਲੋ ਜੀ ਥਾਣੇ।
ਪਰ ਸਰ, ਅਰੈਸਟ ਤਾਂ
ਚਲੋ ਜੀ।